ਹਾਂਜੀ ਦੋਸਤੋ, ਕਬੱਡੀ ਜਗਤ ਦੇ ਲਈ ਇੱਕ ਹੋਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਇੰਟਰਨੈਸ਼ਨਲ ਕਬੱਡੀ ਖਿਡਾਰਨ Rinku bhaini ਬਾਹੀਆ ਦੀ ਅੱਜ ਐਕਸੀਡੈਂਟ ਦੇ ਕਾਰਨ ਮੌਤ ਹੋ ਗਈ ਹੈ। Rinku bhaini ਬਹੁਤ ਹੀ ਵਧੀਆ ਤੇ ਨਿੱਘੇ ਸੁਭਾਅ ਦੀ ਖਿਡਾਰਨ ਸੀ, ਬਹੁਤ ਹੀ ਵਧੀਆ ਸਟਾਪਰ ਸੀ। 2016 ਦੇ ਵਿੱਚ ਕਬੱਡੀ ਵਰਲਡ ਕੱਪ ਦੇ ਵਿੱਚ ਇਹ ਖਿਡਾਰਨ ਖੇਡ ਚੁੱਕੀ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਪਰਫਾਰਮੈਂਸ ਰਹੀ ਸੀ ਇਸ ਖਿਡਾਰਨ ਦੀ ਤੇ ਬਹੁਤ ਹੀ ਨਿੱਘੇ ਸੁਭਾਅ ਦੀ ਇਹ ਖਿਡਾਰਨ ਸੀ। Rinku bhaini ਬਾਹੀਆ ਮੋਗਾ ਦੇ ਮੰਗੇਵਾਲ ਪਿੰਡ ਦੀ ਰਹਿਣ ਵਾਲੀ ਸੀ। 3/2/1995 ਨੂੰ ਇਸ ਖਿਡਾਰਨ ਦਾ ਜਨਮ ਹੋਇਆ ਸੀ। ਪਰਿਵਾਰ ਦੇ ਵਿੱਚ ਦੋ ਛੋਟੇ ਭਰਾ, ਇੱਕ ਵੱਡੀ ਭੈਣ ਤੇ ਇੱਕ ਮਾਤਾ ਤੇ ਇੱਕ ਪਿਤਾ ਸੀ, ਪਰ ਪਿਤਾ ਜੀ ਦੀ ਕੁਝ ਟਾਈਮ ਪਹਿਲਾਂ ਡੈਥ ਹੋ ਗਈ ਸੀ। 2021 ਵਿੱਚ ਇਸ ਖਿਡਾਰਨ ਦਾ ਵਿਆਹ ਵੀ ਹੋਇਆ ਸੀ। 2014 ਵਿੱਚ ਪਲੱਸ 2 ਤੋਂ ਬਾਅਦ ਇਸ ਖਿਡਾਰਨ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਸੀ। ਅੱਜ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਐਕਸੀਡੈਂਟ ਦੇ ਕਾਰਨ ਇਸ ਖਿਡਾਰਨ ਦੀ ਮੌਤ ਹੋ ਗਈ ਹੈ। ਬਹੁਤ ਹੀ ਮੰਦਭਾਗੀ ਖਬਰ ਹੈ। ਹਾਂਜੀ ਦੋਸਤੋ, ਅਸੀਂ ਆਪਣੇ ਚੈਨਲ ਦੇ ਜ਼ਰੀਏ ਇਹੀ ਸੱਚੇ ਪਾਤਸ਼ਾਹ ਨੂੰ, ਵਾਹਿਗੁਰੂ ਨੂੰ ਅਰਦਾਸ ਕਰਦੇ ਹਾਂ ਕਿ ਹੇ ਵਾਹਿਗੁਰੂ, ਇਸ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ। Rinku bhaini ਬਾਹੀਆ ਦੀ ਖੇਡ ਨੂੰ ਚਾਹੁਣ ਵਾਲੇ ਵੀਰ ਅਤੇ ਭੈਣਾਂ ਕਮੈਂਟਾਂ ਦੇ ਵਿੱਚ ਇਸ ਭੈਣ ਦੇ ਲਈ ਅਰਦਾਸ ਕਰੋ।
ਸਰਕਾਰ ਨੇ ਲੱਗਦਾ ਨਾ ਕਿਤੇ ਮੇਰਾ ਜੀ ਨੀ।
ਵਾਹਿਗੁਰੂ ਜ਼ਰੂਰ ਲਿਖੋ।